ਅ, ਦੇਖੋ, ਸੱਤਾ ਧਿਰ ਵੱਲੋਂ ਅ, ਜੋ ਮਜ਼ਾਕ ਪੰਜਾਬ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਕੀਤਾ ਗਿਆ, ਮੈਂ ਸਮਝਦਾ ਕਿ ਇਹ ਲੋਕਤੰਤਰ ਦੇ ਵਿੱਚ ਸਭ ਤੋਂ ਸ਼ਰਮਨਾਕ ਹੈ। ਕੱਲ ਬਜਟ ਪਾਸ ਹੋਇਆ, ਬੜਾ ਸੈਲੀਬ੍ਰੇਟ ਕਰ ਰਹੇ ਆ, ਮਨਾ ਰਹੇ ਆ ਉਹਨੂੰ, ਖੁਸ਼ੀਆਂ ਮਨਾ ਰਹੇ ਆ, ਪਰ ਮੈਂ ਇਹ ਸਮਝਦਾ ਕਿ ਇਹ ਬਜਟ ਪਾਸ ਨਹੀਂ ਹੋਇਆ, ਕਿਉਂਕਿ ਜਿਸ ਬਜਟ ਦੇ ਵਿੱਚ ਵਿਰੋਧੀ ਧਿਰ ਨੂੰ ਡਿਬੇਟ ਕਰਨ ਦੀ ਜਿਹੜੀ ਆਜ਼ਾਦੀ ਨਾ ਹੋਵੇ ਤੇ ਉਹ ਬਜਟ ਜਿਹੜਾ ਉਹ ਕਿਸ ਤਰ੍ਹਾਂ ਉਹ ਬਜਟ ਹੋ ਸਕਦਾ? ਸੋ ਮੈਂ ਸਮਝਦਾ ਕਿ ਇਹ ਬਜਟ ਪਾਸ ਨਹੀਂ ਹੋਇਆ। ਕੱਲ ਜੋ ਸੰਵਿਧਾਨ ਕੱਲ ਜੋ ਵਿਧਾਨ ਸਭਾ ਦੇ ਵਿੱਚ ਹੋਇਆ, ਇਸ ਤੋਂ ਸ਼ਰਮਨਾਕ ਕਦੀ ਹੋ ਨਹੀਂ ਸਕਦਾ। ਅਸੀਂ ਲੰਚ ਬ੍ਰੇਕ ਦੇ ਸਮੇਂ ਮੈਂ, ਬੜਿੰਗ ਸਾਹਿਬ ਤੇ ਅ, ਸਾਡੇ ਨਾਲ ਵਿਕਰਮ ਚੌਧਰੀ ਸੀ, ਅਸੀਂ ਸਪੀਕਰ ਸਾਹਿਬ ਦੇ ਚੈਂਬਰ 'ਚ ਗਏ ਕਿ ਸਪੀਕਰ ਸਾਹਿਬ, ਸਾਨੂੰ ਸਮਾਂ ਦਿਓ ਜ਼ਰੂਰ, ਅਸੀਂ ਬੋਲਣਾ ਚਾਹੁੰਦੇ ਹਾਂ। ਤੇ ਸਪੀਕਰ ਸਾਹਿਬ ਨੇ ਕਿਹਾ ਕਿ ਠੀਕ ਹੈ, ਤੁਹਾਨੂੰ ਅਸੀਂ ਦਸ ਦਸ ਮਿੰਟ ਜਿਹੜਾ ਉਹ ਜ਼ਰੂਰ ਸਮਾਂ ਬੋਲਣ ਦਾ ਦਵਾਂਗੇ। ਪਰ ਜਦੋਂ ਲੰਚ ਬ੍ਰੇਕ ਤੋਂ ਬਾਅਦ ਆਏ ਆ ਤੇ ਜਦੋਂ ਬੜਿੰਗ ਸਾਹਿਬ ਬੋਲ ਰਹੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਪੰਜ ਮਿੰਟ ਹੀ ਹੋਏ ਤਾਂ ਕਹਿੰਦੇ ਸਮ ਅਪ ਕਰੋ, ਕਿਉਂਕਿ ਤੁਹਾਡਾ ਸਮਾਂ ਖਤਮ ਹੋ ਗਿਆ। ਔਰ ਉਸ ਤੋਂ ਬਾਅਦ ਅ, ਬੜਿੰਗ ਸਾਹਿਬ ਨੇ ਸਮਾਂ ਮੰਗਣਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੇ ਦੇਖੋ ਦਸ ਮਿੰਟ ਵਿਧਾਨ ਸਭਾ ਦੇ ਵਿੱਚ ਰੌਲਾ ਪੈਂਦਾ ਰਿਹਾ, ਪੰਦਰਾਂ ਮਿੰਟ ਲਈ ਜਿਹੜਾ ਜਿਹੜਾ ਸੈਸ਼ਨ ਆ ਉਹ ਅਡਜਰਨ ਕਰਤਾ ਤੇ ਪੱਚੀ ਮਿੰਟ ਜਿਹੜੇ ਆ ਸਪੀਕਰ ਸਾਹਿਬ ਨੇ ਇਸ ਤਰ੍ਹਾਂ ਖਰਾਬ ਕਰਤੇ, ਪਰ ਪੱਚੀ ਮਿੰਟ ਵਿਰੋਧੀ ਧਿਰ ਨੂੰ ਦੇਣੇ ਉਹ ਜ਼ਰੂਰੀ ਨਹੀਂ ਸਮਝੇ। ਔਰ ਸੋ ਜੋ ਕੱਲ ਜੋ ਵੀ ਅਟੈਕ ਹੋਇਆ ਬੜਿੰਗ ਸਾਹਿਬ ਤੇ, ਅਸੀਂ ਉਹਦਾ ਉਹਦੀ ਘੋਰ ਨਿੰਦਾ ਕਰਦੇ ਹਾਂ। ਨਹੀਂ ਹੋਣਾ ਚਾਹੀਦਾ ਸੀ। ਸਾਨੂੰ ਜਿਹੜੀ ਬਹਿਸ ਦੇ ਵਿੱਚ ਪੂਰੀ ਆਜ਼ਾਦੀ ਉਹ ਮਿਲਣੀ ਚਾਹੀਦੀ ਸੀ। ਜਿਸ ਤਰ੍ਹਾਂ ਤੁਸੀਂ ਜੰਦਿਆਂ ਦੀ ਗੱਲ ਕੀਤੀ ਹੈ, ਮੈਂ ਸਮਝਦਾ ਕਿ ਇਹ ਜਿਹੜੇ ਜੰਦੇ ਆ ਉਹ ਸਾਨੂੰ ਨਹੀਂ, ਜੰਦੇ ਇਹਨਾਂ ਨੂੰ ਲੱਗਣੇ ਚਾਹੀਦੇ ਆ। ਜੰਦੇ ਇਹਨਾਂ ਨੂੰ ਲਾਉਣ ਦੀ ਜ਼ਰੂਰਤ ਹੈ, ਕਿਉਂਕਿ ਸਾਨੂੰ ਤਾਂ ਇਹ ਬਾਹਰ ਕੱਢ ਕੇ ਰਾਜੀ ਹੈ। ਜੇ ਸਾਨੂੰ ਜੇ ਇਹਨਾਂ ਨੇ ਬਜਟ ਦੇ ਵਿੱਚ ਬਹਿਸ ਕਰਵਾਉਣੀ ਹੁੰਦੀ ਤੇ ਸਾਨੂੰ ਅੰਦਰ ਬਿਠਾਉਣਾ ਚਾਹੀਦਾ ਸੀ। ਅ ਦੇਖੋ, ਸੱਤਾ ਧਿਰ ਵੱਲੋਂ ਅ, ਜੋ ਮਜ਼ਾਕ ਪੰਜਾਬ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਕੀਤਾ ਗਿਆ, ਮੈਂ ਸਮਝਦਾ ਕਿ ਇਹ ਲੋਕਤੰਤਰ ਦੇ ਵਿੱਚ ਸਭ ਤੋਂ ਸ਼ਰਮਨਾਕ ਹੈ। ਕੱਲ ਬਜਟ ਪਾਸ ਹੋਇਆ, ਬੜਾ ਸੈਲੀਬ੍ਰੇਟ ਕਰ ਰਹੇ ਆ, ਮਨਾ ਰਹੇ ਆ ਉਹਨੂੰ, ਖੁਸ਼ੀਆਂ ਮਨਾ ਰਹੇ ਆ, ਪਰ ਮੈਂ ਇਹ ਸਮਝਦਾ ਕਿ ਇਹ ਬਜਟ ਪਾਸ ਨਹੀਂ ਹੋਇਆ, ਕਿਉਂਕਿ ਜਿਸ ਬਜਟ ਦੇ ਵਿੱਚ ਵਿਰੋਧੀ ਧਿਰ ਨੂੰ ਡਿਬੇਟ ਕਰਨ ਦੀ ਜਿਹੜੀ ਆਜ਼ਾਦੀ ਨਾ ਹੋਵੇ ਤੇ ਉਹ ਬਜਟ ਜਿਹੜਾ ਉਹ ਕਿਸ ਤਰ੍ਹਾਂ ਉਹ ਬਜਟ ਹੋ ਸਕਦਾ? ਸੋ ਮੈਂ ਸਮਝਦਾ ਕਿ ਇਹ ਬਜਟ ਪਾਸ ਨਹੀਂ ਹੋਇਆ। ਕੱਲ ਜੋ ਸੰਵਿਧਾਨ ਕੱਲ ਜੋ ਵਿਧਾਨ ਸਭਾ ਦੇ ਵਿੱਚ ਹੋਇਆ, ਇਸ ਤੋਂ ਸ਼ਰਮਨਾਕ ਕਦੀ ਹੋ ਨਹੀਂ ਸਕਦਾ। ਅਸੀਂ ਲੰਚ ਬ੍ਰੇਕ ਦੇ ਸਮੇਂ ਮੈਂ, ਬੜਿੰਗ ਸਾਹਿਬ ਤੇ ਅ, ਸਾਡੇ ਨਾਲ ਵਿਕਰਮ ਚੌਧਰੀ ਸੀ, ਅਸੀਂ ਸਪੀਕਰ ਸਾਹਿਬ ਦੇ ਚੈਂਬਰ 'ਚ ਗਏ ਕਿ ਸਪੀਕਰ ਸਾਹਿਬ, ਸਾਨੂੰ ਸਮਾਂ ਦਿਓ ਜ਼ਰੂਰ, ਅਸੀਂ ਬੋਲਣਾ ਚਾਹੁੰਦੇ ਹਾਂ। ਤੇ ਸਪੀਕਰ ਸਾਹਿਬ ਨੇ ਕਿਹਾ ਕਿ ਠੀਕ ਹੈ, ਤੁਹਾਨੂੰ ਅਸੀਂ ਦਸ ਦਸ ਮਿੰਟ ਜਿਹੜਾ ਉਹ ਜ਼ਰੂਰ ਸਮਾਂ ਬੋਲਣ ਦਾ ਦਵਾਂਗੇ। ਪਰ ਜਦੋਂ ਲੰਚ ਬ੍ਰੇਕ ਤੋਂ ਬਾਅਦ ਆਏ ਆ ਤੇ ਜਦੋਂ ਬੜਿੰਗ ਸਾਹਿਬ ਬੋਲ ਰਹੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਪੰਜ ਮਿੰਟ ਹੀ ਹੋਏ ਤਾਂ ਕਹਿੰਦੇ ਸਮ ਅਪ ਕਰੋ, ਕਿਉਂਕਿ ਤੁਹਾਡਾ ਸਮਾਂ ਖਤਮ ਹੋ ਗਿਆ। ਔਰ ਉਸ ਤੋਂ ਬਾਅਦ ਅ, ਬੜਿੰਗ ਸਾਹਿਬ ਨੇ ਸਮਾਂ ਮੰਗਣਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੇ ਦੇਖੋ ਦਸ ਮਿੰਟ ਵਿਧਾਨ ਸਭਾ ਦੇ ਵਿੱਚ ਰੌਲਾ ਪੈਂਦਾ ਰਿਹਾ, ਪੰਦਰਾਂ ਮਿੰਟ ਲਈ ਜਿਹੜਾ ਜਿਹੜਾ ਸੈਸ਼ਨ ਆ ਉਹ ਅਡਜਰਨ ਕਰਤਾ ਤੇ ਪੱਚੀ ਮਿੰਟ ਜਿਹੜੇ ਆ ਸਪੀਕਰ ਸਾਹਿਬ ਨੇ ਇਸ ਤਰ੍ਹਾਂ ਖਰਾਬ ਕਰਤੇ, ਪਰ ਪੱਚੀ ਮਿੰਟ ਵਿਰੋਧੀ ਧਿਰ ਨੂੰ ਦੇਣੇ ਉਹ ਜ਼ਰੂਰੀ ਨਹੀਂ ਸਮਝੇ। ਔਰ ਸੋ ਜੋ ਕੱਲ ਜੋ ਵੀ ਅਟੈਕ ਹੋਇਆ ਵੜਿੰਗ ਸਾਹਿਬ ਤੇ, ਅਸੀਂ ਉਹਦਾ ਉਹਦੀ ਘੋਰ ਨਿੰਦਾ ਕਰਦੇ ਹਾਂ, ਨਹੀਂ ਹੋਣਾ ਚਾਹੀਦਾ ਸੀ। ਸਾਨੂੰ ਜਿਹੜੀ ਬਹਿਸ ਦੇ ਵਿੱਚ ਪੂਰੀ ਆਜ਼ਾਦੀ ਉਹ ਮਿਲਣੀ ਚਾਹੀਦੀ ਸੀ। ਜਿਸ ਤਰ੍ਹਾਂ ਤੁਸੀਂ ਜੰਦਿਆਂ ਦੀ ਗੱਲ ਕੀਤੀ ਹੈ, ਮੈਂ ਸਮਝਦਾ ਕਿ ਇਹ ਜਿਹੜੇ ਜੰਦੇ ਆ ਉਹ ਸਾਨੂੰ ਨਹੀਂ, ਜੰਦੇ ਇਹਨਾਂ ਨੂੰ ਲੱਗਣੇ ਚਾਹੀਦੇ ਆ। ਜੰਦੇ ਇਹਨਾਂ ਨੂੰ ਲਾਉਣ ਦੀ ਜ਼ਰੂਰਤ ਹੈ, ਕਿਉਂਕਿ ਸਾਨੂੰ ਤਾਂ ਇਹ ਬਾਹਰ ਕੱਢ ਕੇ ਰਾਜੀ ਹੈ। ਜੇ ਸਾਨੂੰ ਜੇ ਇਹਨਾਂ ਨੇ ਬਜਟ ਦੇ ਵਿੱਚ ਬਹਿਸ ਕਰਵਾਉਣੀ ਹੁੰਦੀ ਤੇ ਸਾਨੂੰ ਅੰਦਰ ਬਿਠਾਉਣਾ ਚਾਹੀਦਾ ਸੀ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।